ਸਤਿ ਸ੍ਰੀ ਅਕਾਲ ਦੋਸਤੋ, ਆਓ ਤੁਹਾਨੂੰ ਅੱਜ ਪਿੰਡ ਕਲਿਹਾਣਾ ਲੈ ਕੇ ਚੱਲੀਏ, ਥੂਹੀ ਰੋਡ ਨਾਭਾ, ਜਿੱਥੇ ਮਾਤਾ ਸੁਰਜੀਤ ਕੌਰ ਜੀ ਜਿਨ੍ਹਾਂ ਵਿਅਕਤੀਆਂ ਦੇ ਔਲਾਦ ਨਹੀਂ ਹੁੰਦੀ, ਉਹਨਾਂ ਨੂੰ ਦਵਾਈ ਦਿੰਦੇ ਨੇ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਵਿਅਕਤੀ ਉਹਨਾਂ ਦਾ ਲਾਭ ਲੈ ਸਕੇ। ਇਹ ਦੇਖੋ ਜੀ, ਜਦੋਂ ਤੁਸੀਂ ਨਾਭਾ ਤੋਂ ਆਓਗੇ ਤੇ ਇੱਕ ਤੁਹਾਨੂੰ ਇਸ ਤਰ੍ਹਾਂ ਦਾ ਬੋਰਡ ਲੱਗਿਆ ਦਿਖਾਈ ਦੇਗਾ, ਕਲਿਹਾਣਾ, ਤੇ ਇੱਧਰ ਨੂੰ ਤੁਸੀਂ ਮੁੜਨਾ ਹੈ। ਥੂਹੀ ਪਿੰਡ ਕੋਲ ਤੁਹਾਨੂੰ ਅਸੀਂ ਇੱਕ ਬੋਰਡ ਦਿਖਾਇਆ ਸੀ, ਉਸ ਬੋਰਡ ਨੂੰ ਫੋਲੋ ਕਰਦੇ ਹੋਏ ਤੁਸੀਂ ਮੁੜਨਾ ਸੀ ਤੇ ਮੁੜਨ ਤੋਂ ਬਾਅਦ ਇਹ ਕਲਿਹਾਣਾ ਪਿੰਡ ਹੈ, ਇੱਥੇ ਤੁਸੀਂ ਆ ਜਾਓਗੇ। ਤੇ ਆ ਦੇਖੋ, ਫਿਰਨੀ ਦੇ ਉੱਤੇ ਹੀ ਤੁਸੀਂ ਇੱਧਰ ਨੂੰ ਮੁੜ ਜਾਣਾ ਹੈ। ਤੇ ਇਹ ਹੈ ਜੀ ਬੀਬੀ ਸੁਰਜੀਤ ਕੌਰ ਦਾ ਘਰ, ਜਿੱਥੇ ਤੁਸੀਂ ਆ ਕੇ ਉਹਨਾਂ ਤੋਂ ਦਵਾਈ ਲੈ ਸਕਦੇ ਹੋ। ਦੂਰੋਂ ਦੂਰੋਂ ਉਹਨਾਂ ਤੋਂ ਦਵਾਈ ਲੈਣ ਲਈ ਵਿਅਕਤੀ ਆਉਂਦੇ ਨੇ। ਇਹ ਦੇਖੋ ਜੀ, ਆਏ ਹੋਏ ਨੇ ਕਾਫੀ ਵਿਅਕਤੀ। ਇਹ ਮਾਤਾ ਜੀ ਨੇ ਉਹ ਜਿਹੜੇ ਦਵਾਈ ਦਿੰਦੇ ਨੇ। ਤੇ ਕਿਸੇ ਵੀ ਮਰਦ ਚਾਹੇ ਔਰਤ ਨੂੰ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਆ ਕੇ ਇਹਨਾਂ ਤੋਂ ਦਵਾਈ ਲੈ ਸਕਦੇ ਹੋ। ਫੋਨ ਨੰਬਰ ਤੁਹਾਨੂੰ ਮੈਂ ਇਸ ਦੇ ਵਿੱਚ ਦੱਸ ਦੇਵਾਂਗਾ, ਫੋਨ ਕਰਕੇ ਤੁਸੀਂ ਆਓ ਅਤੇ ਦਵਾਈ ਲਓ ਅਤੇ ਜੇ ਕੋਈ ਪ੍ਰੋਬਲਮ ਹੈ ਤਾਂ ਉਸਨੂੰ ਠੀਕ ਕਰੋ। ਧੰਨਵਾਦ।